ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ ਸਾਰਿਆਂ ਦਾ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਮਾਤੜ ਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਹੀਰੇ ਦੇ ਫਾਰਮ ਤੇ ਪਹੁੰਚੇ ਆ। ਦੋ ਜਰਸੀ ਦੀਆਂ ਵਹਿੜਾਂ ਤੇ ਦੋ ਮੋਹਰਾ ਨਸਲ ਦੇ ਵਿੱਚ ਮਈਆਂ ਜਿਹੜੀਆਂ ਪੈਂਦੀਆਂ, ਇੱਕ ਬਿਲਕੁਲ ਤਾਜੀ ਸੂਈ ਸਵਾਈ ਮਗਰ ਕੱਟੀ, ਇੱਕ ਨੀਲੀ ਰਾਵੀ ਦਾ ਤੋਹਫਾ ਸੱਜਣੋ, ਬੱਚਾ ਵੀ ਮਗਰ ਨੀਲੀ ਦਾ ਹੀ ਪਾਇਆ ਤੇ ਛੇ ਦੰਦ ਆ ਬਈ ਹੀਰਾ ਕਹਿੰਦਾ ਮੂੰਹ ਤੋਂ ਜਿਹੜੀ ਇਹ ਨੀਲੀ ਰਾਵੀ ਸੱਜਣੋ।
ਦੂਜਾ ਸੂਆ ਛਿੱਗੀ ਮੂੰਹ।
ਪਸ਼ੂ ਸਾਰੇ ਚੰਗੇ ਦੁੱਧ ਤੇ ਚੱਲਣ ਵਾਲੇ ਆ, ਚੰਗੇ ਬ੍ਰਾਂਡ ਪੀਸ ਆ, ਆਪਣੀ ਖਰੀਦਦਾਰੀ ਕਰਿਓ। ਕਰਦੇ ਆ ਗੱਲਬਾਤ ਬਾਈ ਹੀਰੇ ਨਾਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਰੇਟ। ਤੇ ਆ ਜਾਓ ਜੀ ਬਾਈ ਹੀਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਭਰਾ, ਓਕੇ ਰਿਪੋਰਟਾਂ।
ਹਰੀ ਕਿਰਪਾ ਜੀ, ਚੜ੍ਹਦੀ ਕਲਾ ਜੀ, ਹਰੀ ਕਿਰਪਾ ਬਾਬੇ ਦੀਪ ਸਿੰਘ ਦੀ।
ਹੋਰ ਸੁਣਾਓ, ਐਡਰੈਸ ਕਰੀਏ ਨੋਟ,
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਮੋਬਾਈਲ ਨੰਬਰ ਬਾਈ। ਠੀਕ ਹੈ, ਕਿੰਨੇ ਪਸ਼ੂ ਆ?
ਅੱਜ ਦੋ ਆ ਪਹਿਲਣ ਵੱਛੀ, ਆ ਦੂਜਾ ਸੂਆ ਵੱਛੀ ਫਾਰਮ 'ਚ ਲਈ ਆਪਾਂ।
ਹਾਂ, ਅੱਛਾ ਜੀ,
ਦੋ ਮੱਝਾਂ ਮੋਰਾਂ ਦੀਆਂ, ਇੱਕ ਝੋਟੀ ਪਿਓਰ ਨੀਲੀ ਦੀ।
ਨੀਲੀ ਦੀ।
ਪੰਜ ਡੰਗਰ ਆ, ਪੰਜੇ ਬਹੁਤ ਸਾਫ ਸੁਥਰੇ।
ਹੂੰ,
ਇਹ ਗੱਲ
ਲੋ ਜੀ, ਛੇ ਦੰਦ ਸੱਜਣਾ ਮੂੰਹ ਤੋਂ ਤੇ ਬੱਚਾ ਵੀ ਨੀਲੀ ਦਾ। ਇਹ ਐਂਡ ਤੇ ਭਾ ਪੱਤਾਂ ਦਾ ਪੁੱਛਦੇ ਆ ਤੇ ਇਧਰੋਂ ਲੱਗਦੇ ਆ ਆਪਾਂ ਪਹਿਲਣ ਵੱਛੀ ਪਲੂਣ ਤੋਂ। ਐਨੂੰ ਕਰਦੇ ਬਈ ਹੀਰੇ ਮੜਿਆ।
ਅਜੇ ਬਾਬਾ ਜੀ ਪਹਿਲਣ ਵੱਛੀ, ਇੱਧਰ ਵੇਖੋ ਬਾਬਾ ਜੀ, ਸੰਧੂ ਸਾਹਿਬ ਇੱਧਰ ਵੇਖ, ਇਸ ਤਰ੍ਹਾਂ ਹੀ ਹੱਥ ਫੇਰੀ ਜਾਈਏ ਇਹਦਾ।
ਵਾਹ, ਬੜੀ ਢਿੱਲ ਢੁੱਲ ਹਨਾ। ਚਲੋ ਤੋਰ ਦੋ ਮਾੜਾ ਭਰਾ, ਖੋਲ ਕੇ ਕਰਾਂ ਪਤਾ ਪਤਾ ਲੱਗ ਜੇ ਕਿ ਤੋਰੇ ਤਾਰੇ ਦਾ ਬਹੁਤ ਸੋਹਣਾ ਥਣ ਲੱਗਾ ਸੱਜਣੋ, ਨੋਕ ਵਾਲਾ ਥਣ ਹੈ, ਗੁਲਾਬੀ ਰੰਗ ਦਾ।
ਕੱਦ ਪੂਰਾ ਵਾਈਟ ਦਾ ਵੱਡੀ,
ਹੂੰ, ਵੱਡੇ ਢਾਂਚੇ ਦੀ ਹਨਾ, ਰਾਜੀ ਬਾਜੀ ਫੁੱਲ।
ਜਿਹੜਾ ਮੇਲਾ ਲੁੱਟ ਗਿਆ ਲੁੱਟ ਗਿਆ ਵੱਛੀ ਨੂੰ।
ਅੱਛਾ ਜੀ, ਕੀ ਬਾਤ ਹੈ।
ਹਾਂਜੀ, ਦੁੱਧ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨਹੀਂ ਮਨਾ ਦੂਗੀ।
ਓਕੇ ਓਕੇ, ਲੈ ਜਾਓ।
ਹਾਂ,
ਲਓ ਜੀ ਸੱਜਣੋ, ਕੀ ਬਾਤ ਹੈ, ਹਵਾਨੇ ਦੇ ਵਿੱਚ ਢਿੱਲ ਢੁੱਲ ਚੰਗੀ ਪਈ ਆ। ਬਾਈ ਜੀ ਇਹਦੀ ਕੀਮਤ ਕੀ ਕਰਤੀ ਆ?
ਬਹੁਤ ਜਾਇਜ਼ ਆ।
ਕਿੰਨੀ ਜੀ?
ਵੈੜ ਸੱਤਰ ਹਜ਼ਾਰ ਦੀ ਨਾ ਆ, ਇਹੋ ਮਾਰ ਖਾ ਗਈ ਛੋਟੇ ਛੋਟੇ ਤੋਂ ਕੋਈ ਘਰ ਵਾਲਾ ਝੱਕਦਾ, ਪਰ ਵੱਛੀ ਵੱਛੀ ਭਾਵੇਂ ਜਵਾਕ ਬਹਿ ਜੇ ਥੱਲੇ।
ਸਿੰਘਾਂ ਤੋਂ।
ਇੱਧਰ ਵੇਖੋ, ਇੱਧਰ ਵੇਖੋ, ਇੱਧਰ ਇਹ ਪਚਵੰਜਾ ਹਜ਼ਾਰ ਮੁੱਲ ਆ ਤੇ ਬਵੰਜਾ ਹਜ਼ਾਰ ਦੀ ਆਪਾਂ ਵੱਛੀ ਦੇ ਦੇਣੀ, ਬਵੰਜਾ ਦੀ ਦੇ ਦਈਏ।
ਹਾਂ, ਨਹੀਂ ਕੀਮਤ ਕਿੰਨੀ ਕਰਤੀ ਆ? ਹੂੰ, ਕੱਦ ਬੜਾ ਵੱਡਾ। ਹਾਂ, ਪੰਜਾਹ ਦੀ, ਪੰਜਾਹ ਦੀ ਕਰਦੇ ਚੱਲ
ਚੱਲ ਪੰਜਾਹ ਦੀ ਜਾਣ ਦੀ, ਤੁਹਾਡਾ ਆਖਾ ਨਹੀਂ ਮੋੜਨਾ, ਤੁਹਾਡਾ ਆਖਾ ਮੋੜ।
ਜਾਣ ਦੀ ਹਨਾ। ਹੂੰ, ਜਰਸੀ ਆ ਗਈ ਪਿਓਰ ਹਨਾ।
ਜਰਸੀ ਆਪਾਂ ਫਾਰਮ 'ਚ ਲਈ ਆ, ਵੀਡੀਓ ਫਾਰਮ ਦੀ ਬਣਾਈ ਆ, ਸੀਮਨ ਉਹਨਾਂ ਨੂੰ ਪੁੱਛ ਕੇ ਦੱਸ ਦਾਂਗੇ।
ਹਾਂ, ਹੂੰ, ਦੂਜਾ ਸੂਆ ਕਿੰਨਾ ਕੁ ਦੁੱਧ ਭਰੂ?
ਹਾਂਜੀ ਹਾਂਜੀ, ਪਹਿਲੇ ਸੂਏ ਇੱਕੀ ਬਾਈ ਕਿਲੋ ਭਰਿਆ, ਬਾਈ ਕਿਲੋ ਭਰਿਆ ਪਲੱਸ।
ਇੱਕੀ ਤੋਂ? ਅੱਛਾ, ਅੱਛਾ, ਹਾਂ, ਹੁਣ ਚੌਗੀ ਹੋ ਗਈ ਹਨਾ।
ਖੀਰੀ ਸੂਈ ਉਦੋਂ, ਹੁਣ ਮੂੰਹੋਂ ਚੌਗੀ ਹੋ ਗਈ ਆ। ਹਾਂ, ਚੌਗੀ ਹੋ ਗਈ ਆ।
ਵਾਕਈ ਪਿਓਰ ਜਰਸੀ ਆ ਗਈ,
ਪਿਓਰ ਜਰਸੀ ਪੰਜਾਬ ਵਾਲੀ, ਕੱਦ ਵੱਡਾ
ਵੱਡੇ ਢਾਂਚੇ 'ਚ।
ਤੇ ਠੰਡੀ ਇੰਨੀ ਆ। ਇਧਰ ਵੇਖੋ, ਕਿਸ ਤਰ੍ਹਾਂ ਮਰਜ਼ੀ ਥੱਲੇ ਬੈਠ।
ਹਾਂ,
ਸੰਧੂ ਸਾਹਿਬ, ਇਹੋ ਜੀ ਕੋਈ ਗੱਲ ਨਹੀਂ, ਇਸ ਤਰ੍ਹਾਂ ਭਾਵੇਂ ਕੱਢੀ ਜਾਓ।
ਕਿਆ ਬਾਤ। ਹਾਂ, ਓਕੇ, ਯਾਦ ਕਰੂਗਾ।
ਇਹ ਕਿਹੜਾ ਲੈ ਜਾਊਗਾ, ਯਾਦ ਹੀ ਕਰੂਗਾ ਗਾਂ ਇਹਦੇ ਬਰੀਡ ਤਿਆਰ ਕਰਨ ਵਾਲੀ ਵਹਿੜ ਆ।
ਵਾਕਿਆ ਹੀ ਫੇਸ ਕੁਆਲਿਟੀ ਬੜੀ ਸੋਹਣੀ ਹੈ ਨਾ, ਬੋ ਬੋਦੀ ਆ।
ਹਾਂਜੀ ਹਾਂਜੀ, ਇਧਰ ਕਹਿਣ ਦੀ ਗੱਲ ਹੋਰ ਹੁੰਦੀ ਆ।
ਹੂੰ, ਚੌਗੀ ਹੋ ਗਈ, ਚੌਗੀ ਚੌਗੀ ਆ।
ਇਧਰ ਵੇਖੋ, ਚਾਰ ਦੰਦ ਆ ਲੈ ਵੇਖ ਲਓ। ਹਾਂ, ਕਹਿਣ ਦੀ ਗੱਲ ਨਹੀਂ ਆ, ਪਰ ਵੱਛੀ ਚੀਜ਼ ਆ।
ਹੂੰ, ਚਾਰ ਦੰਦ ਵਾਕਈ ਤੋਹਫਾ।
ਉਹ ਵਾ ਤੋਂ ਵੱਛੀ ਕਾਹਦੀ ਇਹ ਚੀਜ਼ ਆ। ਤੇ ਆਪਾਂ ਪਿਛਲੀ ਵੀਡੀਓ 'ਚ ਆਪਾਂ ਉਦੋਂ ਪਾਈ ਸੀ, ਪਹਿਲੇ ਫੋਨ ਤੇ ਵੇਖੀ ਉਹ।
ਹੂੰ, ਉਹ ਵੀ ਤੋਹਫਾ ਹੈ, ਤੋਹਫਾ ਹੈ।
ਹਾਂਜੀ ਹਾਂਜੀ,
ਬੰਦ ਹੋ ਬਾਈ ਜੀ, ਬੰਦ ਹੋ। ਲਾਇਓ ਬਾਈ ਜੀ, ਲਾਇਓ, ਲਾਇਓ, ਬੰਦ ਹੋ ਬਾਈ ਜੀ ਉੱਧਰ।
ਉਹ ਚੀਜ਼ ਆ ਤਾਂ ਨਹੀਂ ਵੇਖੀ ਸੰਧੂ ਸਾਹਿਬ।
ਹੂੰ
ਇਹੋ ਜੀ ਆਪਾਂ ਪੈਸਾ ਲਈਏ ਬੁੱਝ ਤੁਰੇ ਫਿਰੀਏ ਤਾਂ ਤਾਂ ਵੀ ਨਹੀਂ ਚੀਜ਼ ਲੱਭਦੀ ਇਹੋ ਜੀ।
ਬਾਈ ਜੀ ਕੀਮਤ ਕੀ ਕਰ ਦਈਏ?
ਇਹਦਾ ਮੁੱਲ ਪਚਾਸੀ ਹਜ਼ਾਰ ਕਰਦੇ ਆ, ਵੇਚਣ ਵਾਲਾ ਲੈ ਜੂ, ਇਹ ਵੀ ਵੱਛੀ ਲੱਖ ਦੀ ਵੇਚ ਦੂਗਾ।
ਹਾਂ ਤੇ ਨਾ ਕਿੰਨੇ ਦੀ?
ਹੈ ਛੋੜ ਹੀ ਕਰਾ ਲਏ ਫਿਰ ਆਪਣੇ ਤੋਂ।
ਹਾਂ ਤੇ ਨਾ। ਪੰਜ ਸਿੱਧੀ,
ਨਹੀਂ, ਤਿੰਨ ਕਰਾ ਲਈਏ, ਤਿੰਨ ਕਰ ਦਈਏ ਜਾਂ ਇਕਿਆਸੀ ਦੀ ਹੋ ਗਈ, ਪਰ ਵੱਛੀਆਂ ਕਿਤੇ ਪੈਸਾ ਪੁੱਜ ਅੱਸੀ।
ਪੰਜ ਕਰੀਏ, ਅੱਸੀ ਦੀ ਕਰੀਏ ਪੂਰੇ ਦੀ। ਹਾਂ ਓਕੇ ਬਾਈ।
ਚੱਲ ਠੀਕ ਹੈ, ਅੱਸੀ ਦੋ। ਸੰਧੂ ਸਾਹਿਬ, ਅੱਛੀ ਪਰ ਗੱਲ ਹੈਗੀ ਨਹੀਂ।
ਹੂੰ, ਚੰਗੀ ਆ।
ਇਧਰ ਵੇ, ਦੂਜੇ ਪਾਸੇ ਭਾਵੇਂ ਬੈਠਾ ਰਵੇ। ਆ ਨਾੜਾਂ ਕੱਲੀਆਂ ਕੱਲੀਆਂ ਵੇਖੋ।
ਹਾਂ, ਹੂੰ,
ਦਿਨ ਲਿਆ ਹਫਤਾ ਲਾਏ ਨਾ ਵੜਨੇ।
ਚਲੋ ਆ ਗੱਬਣ ਮੈਂ ਤਿਆਰੀ ਜੇ ਹੈ।
ਸੋਲਾਂ ਲੀਟਰ ਵਾਲੀ ਮੱਝ ਆ ਗਈ, ਸੋਲਾਂ ਲੀਟਰ ਵਾਲੀ, ਤੇ ਮੁੱਲ ਬਹੁਤ ਜਾਇਜ਼ ਅੱਜ।
ਅੱਛਾ ਜੀ, ਚਲੋ ਲਾਇਓ ਗੱਬਣ ਤਿਆਰੀ ਤੇ ਹਨਾ।
ਹਾਂਜੀ ਹਾਂਜੀ, ਸੂਆ ਦੂਜਾ ਪਰ ਤੀਸਰਾ ਤੀਸਰਾ ਮੰਨੇ ਕੋਈ, ਆਪਾਂ ਨੂੰ ਨਹੀਂ ਕੋਈ ਚੱਕਰ, ਪਰ ਦੁੱਧ ਵਾਲੀ ਆ।
ਸੂਆ ਕਿੰਨਵਾਂ? ਤੀਸਰਾ ਹੋਊਗੀ, ਤੀਸਰਾ ਮੰਨੀਏ ਹਨਾ।
ਭਾਵੇਂ ਮੱਝਾਂ ਦੇ ਦਸ ਵਿੱਚ ਹੋਣਗੇ ਤੇ ਇਹਨਾਂ ਨੂੰ ਕੀ ਜੇ ਕਿਤੇ ਸੁਣਿਆ ਨਹੀਂ ਚੱਲੀਆਂ।
ਹੂੰ,
ਹੂੰ
ਠੀਕ ਹੈ ਜੀ,
ਬਹੁਤ ਥਣਾ ਦੀ ਪੂਰੀ ਸਾਫ, ਭਾਵੇਂ ਗਰੰਟੀ ਮੰਗ ਲੈ, ਇੰਨੀ ਸਾਫ ਆ ਕਿ ਟਿੱਪਣ ਪਰੇ ਗੱਲਾਂ।
ਓਕੇ ਜੀ।
ਹਾਂਜੀ ਹਾਂਜੀ,
ਲਓ ਜੀ ਸੱਜਣੋ,
ਇਹਦੇ ਚਮੜੀ ਵੇਖੋ ਐ ਪਤਲੀ। ਇਧਰ ਵੇਖ, ਕਿੱਥੇ ਖਿਲਾਰਦੀ ਆ, ਉੱਥੇ ਖਲੋ ਜਾਂਦੀ ਆ। ਉੱਤੋਂ ਗਰਮੀ ਚੀਜ਼ ਆ ਸੰਧੂ ਸਾਹਿਬ। ਪੰਦਰਾਂ ਸੋਲਾਂ ਕਿਲੋ ਦੁੱਧ ਆਉਂਦੇ, ਚੌਦਾਂ ਪੰਦਰਾਂ ਕਿਲੋ ਦੂਜੇ ਸੂਏ ਕੱਢਦੀ, ਹੁਣ ਸੋਲਾਂ ਕਿਲੋ ਦੁੱਧ ਕੱਢ ਦੂਗੀ।
ਓਕੇ ਜੀ।
ਹਾਂ,
ਬਾਈ ਜੀ ਕੀਮਤ ਕੀ ਕਰਤੀ ਫਿਰ ਇਹਦੀ?
ਇਹ ਤਾਂ ਬਹੁਤ ਜਾਇਜ਼ ਮੁੱਲ ਆ।
ਅੱਛਾ ਜੀ,
ਹਾਂਜੀ, ਇੱਕ ਪੰਦਰਾਂ ਮੁੱਲ ਕਰਦੇ ਆ, ਇੱਕ ਬਾਰਾਂ ਦੀ ਆਪਾਂ ਦੇ ਦੇਣੀ।
ਅੱਛਾ, ਦਸ ਦੀ ਦੇ ਦਈਏ।
ਚੱਲ ਦਸ ਦੀ ਦੇ ਦਈਏ ਹੁਣ, ਕਿਉਂ ਆਪਾਂ ਪਰ ਛੋੜ ਕਰਾਵੇ, ਪਰ ਚੀਜ਼ ਇਧਰ ਵੇਖ ਚੱਡਾ ਛੋੜ ਕਰਾਵੇ, ਹੁਣ ਇੱਕ ਦਸ ਦੀ ਦੇ ਦਾਂਗੇ।
ਹੂੰ ਹੂੰ ਠੀਕ ਹੈ। ਇਹ ਆ ਗਈ ਬਿਲਕੁਲ ਚੌਥੇ ਨੰਬਰ ਤੇ ਸੂਈ ਸਵਾਈ ਕੱਟੀ ਮਗਰ।
ਹਾਂ ਹਾਂਜੀ, ਆਹ ਕੱਟੀ ਮਗਰ ਆ, ਛਿਆਂ ਸੱਤਾਂ ਦਿਨਾਂ ਦੀ ਸੂਈ ਆ, ਛਿਆਂ ਦਿਨਾਂ ਦੇ ਲਾਲੇ, ਕੱਟੀ ਮਗਰ ਬਹੁਤ ਚੰਗੀ।
ਹੂੰ ਹੂੰ ਦੁੱਧ ਕੋਲ ਕਿੰਨਾ ਬਾਈ?
ਇਹ ਟਾਈਮ ਤੇ ਦਸ ਗਿਆਰਾਂ ਕਿਲੋ ਬੋਲਾ ਹੋਊਗਾ।
ਹਾਂ
ਵੇਖੋ ਕਾਲੀ ਸ਼ਾਹ, ਦੂਜਾ ਸੂਆ।
ਹੂੰ
ਇਹ ਹੁਣੇ ਆਇਆ ਜੋੜਾ, ਬੈਠ ਤਾਂ ਆਈ ਆਈ ਹੁਣੇ ਆਈ ਸੀ, ਦਸ ਮਿੰਟ ਹੀ ਹੋਏ ਹਲੇ।
ਹਾਂ ਠੀਕ ਹੈ।
ਹਾਂਜੀ, ਚਵਾਈ ਇਹਦੀ ਬਹੁਤ ਹੀ ਚੰਗੀ, ਦੋ ਕਿਲੋ ਗਾੜ ਹੋਊਗੀ ਇਹਦੀ।
ਬਾ ਬੰਦ ਹੋ ਜੀ।
ਮੈਂ ਨਾ ਦੋ ਕਿਲੋ ਗਾੜੀ ਹੋਊਗੀ ਇਹਦੀ, ਦਸ ਗਿਆਰਾਂ ਕਿਲੋ ਬੋਲਾ, ਦੋ ਕਿਲੋ ਗਾੜੀ ਹੋਊਗੀ।
ਅੱਛਾ, ਦਸ ਕਿਲੋ ਬੌਲਾ ਹੀ ਬੌਲਾ। ਓਕੇ ਓਕੇ,
ਹਾਂ, ਬਹੁਤ ਚਵਾਈ ਚੰਗੀ ਲੱਗੀ।
ਬੰਦ ਹੋ ਜੀ।
ਚਵਾਈ ਦੀ ਆਪਣੇ ਟਾਈਮ ਨਹੀਂ ਹੈਗਾ, ਆਪਾਂ ਧਾਰਾ ਮਾਰ ਕੇ ਵਿਖਾ ਦੇਣੀ ਇਸ ਤਰ੍ਹਾਂ। ਆਪਣੇ ਟਾਈਮ
ਲਓ ਜੀ ਸੱਜਣੋ,
ਧਾਰਾ ਮਾਰ ਦਈਏ, ਮਿੰਟ ਦੋ ਲੱਗਣੇ ਇਸ ਤਰ੍ਹਾਂ।
ਲਓ ਜੀ, ਮਾਰ ਦੋ ਜੀ, ਮਾਰ ਦਿਆਂ ਦੇ।
ਹੂੰ ਆਹੋ, ਮਾਰ ਆ ਦਈਏ।
ਹੂੰ ਲਓ ਜੀ ਸੱਜਣੋ,
ਦੇਖੋ ਕਿਸੇ ਵੀਰ ਨੂੰ ਆਨਲਾਈਨ ਬਾਹਰ ਅੰਦਰ ਵੀਰ ਹੁੰਦੇ ਆ ਤਾਂ ਕਈ ਵਾਰ ਆਨਲਾਈਨ ਘੱਲਣੀ ਪੈਂਦੀ ਆ। ਆਪਾਂ ਆਨਲਾਈਨ ਡੰਗਰ ਘੱਟ ਤੋਂ ਘੱਟ ਆਪਾਂ ਹੁਣ ਤਾਈਂ ਆਪਾਂ ਚਾਲੀ ਪੰਤਾਲੀ ਡੰਗਰ ਆਨਲਾਈਨ ਹੀ ਭੇਜਤੀ ਆਪਾਂ।
ਓਕੇ ਜੀ।
ਹਾਂਜੀ ਜੀ,
ਲਓ ਜੀ ਸੱਜਣੋ, ਬੱਚਾ ਜਿਹੜਾ ਪਸਮਾ ਪਾਤਾ ਬੰਨ ਤੇ, ਤੇ ਕੱਟੀ ਆ ਗਈ ਮਗਰ ਹਨਾ।
ਦੁੱਧ ਦੁੱਧ ਪੰਦਰਾਂ ਸੋਲਾਂ ਕਿਲੋ ਬਣਾ ਦੂਗੀ। ਇਧਰ ਸੰਧੂ ਸਾਹਿਬ, ਦੁੱਧ ਪੰਦਰਾਂ ਸੋਲਾਂ ਕਿਲੋ ਬਣਾ ਦੂਗੀ।
ਹੂੰ ਪਸਮਾ ਬੜਾ ਸੋਹਣਾ ਪਾਇਆ। ਓਕੇ,
ਇਧਰ ਚਵਾਈ ਕਿਤੇ ਇਧਰ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਵਾਹ ਵਾਹ, ਛੇਕ ਕੱਢਤੀ ਇਹਦੇ ਨੇ, ਕਿਆ ਵਾ।
ਇਧਰ ਵੇਖ, ਹੈਂ
ਚਲੋ ਬਸ ਕਰੋ, ਕਾਹਨੂੰ ਥੱਲੇ ਚੋਣੀ ਹੈ, ਬਸ ਕਰੋ।
ਇਧਰ
ਓਕੇ, ਹਾਂ ਵਾਕਈ।
ਹਾਂ ਚੀਜ਼ ਆ ਇਹਦਾ। ਇਧਰ ਦੁੱਧ ਉਹ ਤਾਂ ਚੌਦਾਂ ਕਿਲੋ ਦਿੰਦੀ ਰਹੀ ਪਹਿਲਾਂ।
ਹੂੰ ਹੂੰ ਹੂੰ
ਇਧਰ ਵੇਖੋ, ਹਾਂ
ਬਾਈ ਜੀ ਦੀ ਕੀਮਤ ਕਿੰਨੀ ਕੀਤੀ ਫਿਰ?
ਬਹੁਤ ਜਾਇਜ਼ ਮੁੱਲ ਇੱਕੋ ਜਿਹੇ ਰੱਖਣੇ ਆਪਾਂ।
ਇੱਕ ਦਸ ਦਾ ਹੀ,
ਮੈਂ ਇਹ ਮੁੱਲ ਇੱਕ ਬਾਰਾਂ ਦੀ ਦੇ ਦਾਂਗੇ ਜਿਹੜੀ, ਹਾਂ ਨਾ
ਇੱਕ ਦਸ ਦੀ ਜਿਹੜੀ ਮਰਜ਼ੀ ਲੈ ਜੇ, ਇੱਕ
ਇੱਕ ਦਸ ਦੀ ਦੇ ਦਾਂਗੇ। ਤੁਹਾਡਾ ਅੱਖਾਂ ਮੋੜ ਦਈਏ ਕਿਤੇ ਤੁਹਾਡਾ ਅੱਖਾਂ।
ਇੱਕ ਦਸ ਦੀ ਉਹ, ਇੱਕ ਦਸ ਦੀ ਉਹ ਹਨਾ, ਦੋ ਲੱਖ ਵੀਹ ਦਾ ਜੋੜਾ।
ਹਾਂਜੀ ਹਾਂਜੀ,
ਤੇ ਹੂੰ
ਲੈ ਜੂਗਾ ਨਾ, ਨਜ਼ਾਰੇ ਲਊਗਾ। ਇਹਦਾ ਨਾੜਾਂ ਕੱਲੀਆਂ ਕੱਲੀਆਂ ਦੇ ਦੀਆਂ ਚੱਡੇ ਦੀਆਂ।
ਓਕੇ ਠੀਕ ਆ।
ਹਾਂ, ਨੀਲੀ ਦੀ ਆ ਗਈ, ਪਿਓਰ ਆ
ਤੇ ਕੱਟਾ ਤੇ ਕੱਟੀ ਮਗਰ?
ਕੱਟੀ ਨੀਲੀ ਦੀ।
ਮਗਰ ਕੱਟੀ ਨਹੀਂ ਲਈ ਦੀ ਹੈ।
ਕੱਟੀ ਕਿੱਥੋਂ ਆਪਾਂ ਘਰੋਂ ਲਈ, ਉਹ ਕਹਿੰਦਾ ਕੱਟੀ ਦੇਣੀ ਹੋਈ ਤੇ ਦਸ ਹਜ਼ਾਰ ਦੀ ਦੇ ਦਿਓ।
ਦਸ ਹਜ਼ਾਰ ਦੀ ਕੱਟੀ।
ਕੱਟੀ ਦਸ ਹਜ਼ਾਰ ਦੀ ਦੇ।
ਤੇ ਕਿੰਨਾ ਦੁੱਧ ਕੋਲ ਪੱਕਾ ਮੈਂ ਦੇ?
ਹੁਣ ਦਸ ਗਿਆਰਾਂ ਕਿਲੋ ਬੋਲੇ ਹੋਊ, ਗਿਆਰਾਂ ਲੀਟਰ ਹੋਊਗਾ।
ਤੇ ਮੂੰਹ ਤੋਂ ਛੇ ਦੰਦ।
ਮੂੰਹ ਛੇ ਦੰਦ ਫਿਰ।
ਹੂੰ ਲਓ ਜੀ, ਤੋਰਾ ਤਾਰਾ ਸੱਜਣੋ ਬੜਾ ਸੋਹਣਾ ਮੈਂ ਦਾ। ਲਾਇਓ ਬਾਈ ਜੀ।
ਕੋਈ ਗੱਲੋਂ ਨਹੀਂ ਕਿੱਥੇ ਸਾਰੇ ਇੱਧਰ ਵੇਖੋ ਦਾਗ ਆ ਦੋਵਾਂ ਪਾਸੇ ਚੱਡੇ ਦੇ ਸਾਰ ਜਨਾਨੀਆਂ ਪੂਰੀਆਂ ਕਰਦੀ ਨੀਲੀ ਚ।
ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਹੈ। ਹੂੰ
ਕਈ ਵਾਰ ਮੈਂ ਮਗਰਲੇ ਪੈਰ ਧੁਗੇ ਹੁੰਦੇ ਆ, ਏਦਾਂ ਹੁੰਦੇ ਆ। ਝੋਟੀ ਸ਼ੱਕ ਨਹੀਂ ਕੋਈ ਹੈਗਾ, ਕੱਦ ਵਜਨ ਪੂਰਾ ਵੱਡੀ।
ਵੱਡੀ ਵੱਡੇ ਢਾਂਚੇ ਦੀ ਪੂਰੀ ਹਨਾ, ਬਹੁਤ ਸੋਹਣੀ ਆ ਮੈਂ।
ਹਾਂਜੀ, ਆਪਾਂ ਹਜ਼ਾਰ ਦੋ ਹਜ਼ਾਰ ਨਫੇ ਵਾਲੇ ਬੰਦੇ ਆ, ਆਪਾਂ ਇਹ ਨਹੀਂ ਜ਼ਿਆਦਾ ਆਪਾਂ ਨੂੰ ਹੁੰਦਾ ਹੁੰਦੇ ਵੇਖ ਜੇ।
ਹੂੰ
ਤੇ ਕੱਟੀ ਉਹਨਾਂ ਦਸ ਹਜ਼ਾਰ ਦੀ ਕਿਹਾ, ਉਹ ਨਾ ਬੰਦੇ ਖੜਨਗੇ ਮੈਂ ਲੈ ਲੂੰਗਾ।
ਹੂੰ
ਜਾਓ ਇੱਕ ਵਾਦਾ, ਕਈ ਵਾਰ ਹੁੰਦਾ ਗੱਲਾਂ ਕਹਿਣ ਦੀਆਂ ਹੁੰਦੀਆਂ, ਕੱਟੀ ਆਪਾਂ ਲੈ ਲਾਂਗੇ ਦਸ ਹਜ਼ਾਰ ਦੀ।
ਦਸ ਦੀ। ਹੂੰ ਹੂੰ ਦਸ ਹਜ਼ਾਰ ਦੀ ਕੱਟੀ।
ਹਾਂਜੀ ਹਾਂਜੀ,
ਤੇ ਬਾਈ ਜੀ ਦੀ ਕੀਮਤ ਕਿੰਨੀ?
ਇਹ ਤਾਂ ਬਹੁਤ ਜਾਇਜ਼ ਮੁੱਲ ਦਾ।
ਕਿੰਨਾ ਜੀ, ਕਿੰਨਾ ਕਰ ਦਈਏ?
ਹਾਂਜੀ, ਬਹੁਤ ਜਾਇਜ਼, ਇੱਕ ਪੰਜੀ ਮੁੱਲ ਕਰਦੇ ਆ।
ਅੱਛਾ, ਤੇ ਪਿਆਰ ਮੁਹੱਬਤ ਕਰਕੇ, ਪਿਆਰ ਮੁਹੱਬਤ ਕਰਕੇ।
ਹਾਂਜੀ ਹਾਂਜੀ ਹਾਂਜੀ, ਇੱਕ ਬਾਈ ਦੀ ਦੇ ਦਾਂਗੇ, ਵੇਖ ਲਓ। ਫਿਰ ਮੈਂ ਕਿਹਾ ਡੰਗਰ ਲਿੱਸਾ ਹੁੰਦਾ, ਕੋਈ ਕਹਿੰਦਾ ਫੁਲਕ ਰਾਜੀ ਪੂਰੀ ਪਤਲੀ ਚਮੜੀ ਦੀ।
ਅੱਛਾ, ਵਾਹ ਵਾਹ, ਬਿਲਕੁਲ।
ਇੱਧਰ ਵੇਖੋ, ਇੱਧਰ ਵੇਖੋ, ਕਿੱਥੋਂ ਮਰਜ਼ੀ ਪੁੱਟ ਲਓ, ਪਤਲੀ।
ਹੂੰ ਹੂੰ ਵਾਕਈ।
ਦੁੱਧ ਪੰਦਰਾਂ ਸੋਲਾਂ ਕਿਲੋ ਬਣਾ ਜੂਗੀ, ਪੰਦਰਾਂ ਕਿਲੋ।
ਹਾਂ ਠੀਕ ਹੈ,
ਹੂੰ ਤੇ ਇਹ ਆਪਾਂ ਧਾਰਾਂ ਤਾਂ ਮਰਾਉਣੀਆਂ, ਵੀਰ ਕਰੀ ਦੂਰ ਦੇ ਮੰਗਾ ਲੈਂਦੇ ਆ।
ਚਲੋ ਮਾਰ ਦੋ ਥੱਲੇ, ਉਤਨਾ ਹੀ ਧਾਰਾ ਮਾਰ ਦੋ।
ਇੱਧਰ ਨਹੀਂ ਨਹੀਂ ਮਾੜਾ ਜਿਹਾ ਹਾਲ ਨਹੀਂ ਤੋਂ ਥਣਾ ਚ ਨਹੀਂ।
ਹੂੰ ਕੋਈ ਨਹੀਂ, ਬੰਨ ਦੋ ਬੱਚਾ।
ਇੱਧਰ ਇੱਧਰ ਵੇਖੋ, ਇੱਧਰ
ਲਓ ਸੱਜਣੋ, ਛੇਕ ਕੱਢਦੀ ਆ ਏਡੀ ਗੋਲ,
ਹੋਰ ਛੱਟਾ ਹੋਵੇ ਵੱਧ ਘੱਟ ਹੋਵੇ ਆਪਣੀ ਜ਼ਿੰਮੇਵਾਰੀ।
ਬਹੁਤ ਸੋਹਣੀ ਚਵਾਈ ਲੱਗੀ ਹਨਾ।
ਇੱਧਰ ਇੱਧਰ ਤੋਂ ਦਾਗ ਆ ਪਿਓਰ ਨੀਲੀ ਦੀ,
ਹੂੰ ਪਿਓਰ। ਬਾਈ ਜੀ ਕਿੰਨੇ ਦੀ ਦੇ ਦਈਏ ਹੁਣ, ਰੇਟ ਦੱਸੋ?
ਇੱਕ ਬਾਈ ਦੀ ਦੇ ਦਈਏ।
ਨਹੀਂ, ਪਿਆਰ ਮੁਹੱਬਤ ਕਰਕੇ ਦੱਸੋ, ਤੁਸੀਂ ਦੱਸੋ।
ਤੁਸੀਂ ਕਰਾ ਦਿਓ, ਹੈਂ ਤੁਸੀਂ ਕਰਾ ਦਿਓ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਕੋਈ ਗੱਲ ਨਹੀਂ।
ਨਹੀਂ, ਆਪੇ ਆਪੇ ਕਰ ਦੋ। ਇੱਕ ਪੰਦਰਾਂ ਦੀ ਦੇ ਦਈਏ। ਹਾਂ ਤੇ ਨਹੀਂ ਜਾਣ ਦੀਏ, ਨਹੀਂ ਕਰਦਾ
ਜ਼ਿਆਦਾ ਧੱਕਾ, ਜ਼ਿਆਦਾ ਧੱਕਾ ਨਹੀਂ, ਆਪਾਂ ਹਜ਼ਾਰ ਦੋ ਹਜ਼ਾਰ ਕਮਾਈਨਾ। ਇੱਧਰ ਇੱਧਰ ਹੈਂ ਨਹੀਂ ਜ਼ਿਆਦਾ ਧੱਕਾ ਆਪਾਂ ਅੱਗੇ ਨਹੀਂ ਤੁਹਾਡੇ ਨਾਲ ਜਿਹਦੇ ਤੇ ਜਿੱਦਣਾ ਨਹੀਂ ਆ।
ਕੋਈ ਨਹੀਂ, ਜਾਣ ਦੀਏ ਇੱਕ ਭਾਈ
ਇੱਕ ਵੀਹ ਦੀ ਦੇ ਦਾਂਗੇ।
ਵੀਹ ਨਾ ਕਰੀਏ, ਜਾਇਜ਼ ਕਰ।
ਨਹੀਂ ਵੀਹ ਦੀ ਦੇ ਦਾਂਗੇ, ਝੋਟੀ ਬਾਹਲੀ ਚੰਗੀ ਆ।
ਸਤਾਰਾਂ ਦੀ ਕਰ ਦਿਓ, ਚਲੋ ਸਤਾਰਾਂ ਦੀ, ਇੱਕ ਸਤਾਰਾਂ ਦੀ।
ਹੈਂ ਹੁਣ ਕੀ ਵਿੱਚ ਛੋੜ ਹੀ ਕਰਾਵੇ ਵੀਹ ਸੌ ਫਿਰ।
ਠੀਕ ਹੈ, ਓਕੇ।
ਹੂੰ ਪਰ ਆਪਾਂ ਆਖਣਾ ਨਹੀਂ ਇੱਧਰ ਝੋਟੀ, ਪਰ ਘਰ ਘਰ ਦੀ ਚੀਜ਼ਾਂ ਇਹੋ ਜਿਹੀਆਂ ਹੈਗੀਆਂ।
ਹੂੰ ਚਲੋ ਠੀਕ ਹੈ ਸੱਜਣੋ, ਇੱਕ ਸਤਾਰਾਂ ਦੀ ਜੈਸ ਨੂੰ।
ਛੋੜ ਕਰਾਵੇ ਸੌ।
ਸਾਰੇ ਪਸ਼ੂ ਚੰਗੇ, ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।